ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਾਜਦੀਪ ਸਿੰਘ ਜੀ, ਪਿੰਡ ਮਾਛੀਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ ਜੀ।
ਹੂੰ ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਬਲਾਸਪੁਰ ਤੇ ਇਧਰ ਹਿੰਮਤਪੁਰਾ ਰਹੇ ਜਾਂਦੇ।
ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਸੌ ਉਨਾਨਵੇਂ ਗਿਆਰਾਂ ਨੌ ਸੌ ਦਸ।
ਕਿਹੜਾ ਸੂਆ ਸੂਈ ਹੈ ਵੈੜ ਵੀਰੇ?
ਇਹ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਸੂਈ ਹੈ ਜੀ ਦੁਪਹਿਰੇ ਗਿਆਰਾਂ ਕੁ ਵਜੇ ਜੀ।
ਬੱਚਾ ਕੀ ਦਿੱਤਾ? ਬੱਚਾ ਬੱਚਾ ਦੇਤਾ ਬਾਈ।
ਬੱਸਾ ਦਿੱਤਾ ਜੀ ਇਹਨੇ। ਹਾਂਜੀ, ਬੱਚੇ ਬਹੁਤ ਚੰਗੇ ਪਾਉਂਦੀ ਹੈ ਜੀ।
ਜੇ ਸਹੀ ਆ।
ਹਾਂਜੀ ਹਾਂਜੀ, ਪ੍ਰੋਪਰ ਡਨ ਹੈ ਜੀ, ਵੀਡੀਓ ਪਈ ਹੈ ਆਪਣੇ ਕੋਲ ਜੀ।
ਜੇਰ ਜੂਰ ਪੈ ਗਈ ਬਾਈ? ਆਰਡਰ ਵੀ ਆਰਡਰ ਨੇੜ ਤੋਂ ਚੈੱਕ ਕਰ ਲਓ। ਕੱਲੀ ਕੱਲੀ ਨਾੜ ਐ ਖੜੀ ਆ, ਵੱਡੀ ਨਾੜ ਦੇਖੋ ਦੁੱਧ ਵਾਲੀ, ਕੱਲਾ ਕੱਲਾ ਥਣ ਗੁਲਾਬੀ ਥਣ, ਮੁੱਠੀ ਵਾਲਾ ਥਣ। ਪਛਾਂ ਤੋਂ ਆਰਡਰ ਚੈੱਕ ਕਰ ਲਓ, ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ, ਫਿੱਟ ਫਿੱਟ ਲੇਵਾ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਸ਼ਾਮ ਤੱਕ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹੋਰ
ਕੱਦ ਫੁੱਲ ਆ, ਛੋਟੀ ਨਾ ਮੰਨਿਓ ਕਿੰਨੇ ਬਾਈ, ਕੱਦ ਬਹੁਤ ਆ ਬੈਠਦਾ ਯਾਰ।
ਹਾਂਜੀ, ਕੱਦ ਬਹੁਤ ਹੈ ਜੀ। ਹਾਂਜੀ ਹਾਂਜੀ, ਕੋਈ ਟੁੱਟ ਵੀ ਲੈਵੇ, ਇੰਨੀ ਮਟੈਰਸ ਨਹੀਂ ਹੁੰਦੀ ਜੀ ਇੱਕ ਇਹਨੂੰ।
ਬਾਕੀ ਪ੍ਰਿੰਟ ਵਾਲੀ ਆ, ਬਰੀਟ ਵਾਲੀ ਆ, ਯਾਤ ਵਾਲੀ ਆ। ਸਹੀ ਆ ਬਾਈ।
ਹਾਂਜੀ,
ਹੂੰ ਕਿੰਨਾ ਕੁ ਦੁੱਧ ਦੇ ਦੂੰ ਉਮੀਦ ਜੀ, ਕਿੰਨੀ ਕੁ ਐਸਟੀਮੇਟ ਆ?
ਦੁੱਧ ਪੱਚੀ ਲੀਟਰ ਮੰਨ ਕੇ ਲੈ ਜਿਹੜੇ ਬੰਦੇ ਨੇ ਲੈਣੀ ਹੈ।
ਓਕੇ ਬਾਈ, ਬਰੀਕੀ ਚ ਬਹੁਤ ਆ ਨਾ ਬੈੜ।
ਹਾਂਜੀ ਹਾਂਜੀ,
ਤੋਰਾ ਤੂਰਾ ਇੱਕ ਨੰਬਰ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ, ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਸੂਈ ਸਵਾਈ ਆ ਬਾਈ, ਕੱਦ ਬੈੱਡ ਓਕੇ ਆ ਕਰਮ ਵਾਲੀ ਦਾ। ਠੰਡੀ ਠੁੰਡੀ ਕਿਵੇਂ ਆ ਬਾਈ?
ਠੰਡੀ ਫੁੱਲ ਹੈ ਜੀ, ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਜੀ।
ਚੋਣ ਠੀਕ ਹੈ, ਚਵਾਈ ਚਵਾਈ ਓਕੇ ਆ?
ਹਾਂਜੀ, ਫੁੱਲ ਹੈ ਜੀ, ਓਕੇ।
ਠੀਕ ਹੈ ਵੀਰੇ।
ਹਾਂਜੀ,
ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ? ਠੀਕ, ਓਕੇ ਬਾਈ।
ਹਾਂਜੀ, ਬੱਚੇ ਦੇ ਖਿੱਚ ਕਰਦੀ ਹੈ ਜੀ।
ਇੱਕ ਲੱਖ ਦਸ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਮੁੱਲ ਜਾਇਜ਼ ਆ, ਬੈਡ ਚੰਗੀ ਆ, ਵੱਡੇ ਢਾਂਚੇ ਚ ਆ ਗਈ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦੂਗਾ। ਪੰਡ ਵਾਲਾ ਲੇਵਾ ਲੱਗਿਆ ਕਰਮਾਈ ਨੂੰ, ਬਹੁਤ ਸੋਹਣਾ ਆਰਡਰ, ਫਿਟਿੰਗ ਦੇਖੋ। ਹਜੇ ਟਾਈਮ ਵੀ ਕੁਛ ਨਹੀਂ ਹੋਇਆ, ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋਊਗਾ ਹਨਾ।
ਹਾਂਜੀ ਹਾਂਜੀ,
ਹੂੰ ਲੇਵਾ ਦੇਖੋ, ਨਾੜਾ ਨੂਣਾ ਫੁੱਲ ਚੰਗੀਆਂ, ਧਾਰਾਂ ਬਾਈ ਕੋਈ ਚੱਕਰ ਨਹੀਂ ਮਾਰ ਦੇਣਾ। ਚਵਾਈ ਚੈੱਕ ਕਰੋ, ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਮੂਹਰਲਿਆਂ ਚ ਮਾਰ ਦੇ ਬਈ ਧਾਰਾਂ ਲੈ।
ਦਵਾਈ ਪੂਰੀ ਇੱਕ ਨੰਬਰ।
ਚਵਾਈ ਚੈੱਕ ਕਰੋ, ਇੱਕ ਨੰਬਰ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਸੀਲ ਆ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਈ, ਚੋਣ ਚਵਾਈ ਇੱਕ ਨੰਬਰ, ਮੁੱਲ ਜਮਾਂ ਜਾਇਜ਼, ਸੂਈ ਸਵਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।